ਹਾਂਜੀ, ਮੈਂ ਗੁਰਪ੍ਰੀਤ ਸਿੰਘ ਰਿਆੜ। ਮੇਰੇ ਇਸ ਸਕੂਲ ਦੇ ਨਾਲ ਬੜੇ ਪੁਰਾਣੇ ਤਾਲੁਕਾਤ ਨੇ, ਇਹਨਾਂ ਨੇ ਮੈਨੂੰ ਕਮੇਟੀ ਮੈਂਬਰ ਵੀ ਰੱਖਿਆ ਹੋਇਆ ਵਾ। ਸੋ ਮੈਨੂੰ ਬੜੀ ਖੁਸ਼ੀ ਹੁੰਦੀ ਆ ਜਦੋਂ ਇਹ ਸਕੂਲ ਤਰੱਕੀ ਕਰਦਾ, ਬੁਲੰਦੀਆਂ ਨੂੰ ਛੂੰਹਦਾ ਵਾ। ਸੋ ਅੱਜ ਸਪੋਰਟਸ ਮੀਟ ਹੋਈ, ਪਹਿਲਾਂ ਦੂਜੇ ਦੋ ਸਕੂਲਾਂ ਦੇ ਵਿੱਚ ਵੀ, ਕਲਗੀਧਰ ਇੱਕ ਚੇਨ ਹੈ ਸਕੂਲਜ਼ ਦੀ। ਸੋ ਇਹ ਬੜਾ ਵਧੀਆ ਇੱਕ ਮਤਲਬ ਆਪਣੇ ਆਪ ਦੇ ਵਿੱਚ ਏਜੰਡਾ ਲੈ ਕੇ ਚੱਲੇ ਆ ਕਿ ਅਸੀਂ ਇਸ ਪਛੜੇ ਹੋਏ ਬਾਰਡਰ ਏਰੀਏ ਦੇ ਇਲਾਕੇ ਦੇ ਵਿੱਚ ਇੰਨੇ ਵਧੀਆ ਸਕੂਲ ਦੇਣੇ ਆ ਕਿ ਲੋਕਾਂ ਨੂੰ ਅੰਮ੍ਰਿਤਸਰ ਜਾਣ ਦੀ ਜ਼ਰੂਰਤ ਨਾ ਪਵੇ, ਤੇ ਜਿਹੜੀਆਂ ਫੈਸਿਲਿਟੀਜ਼ ਅੰਮ੍ਰਿਤਸਰ ਜਾ ਕੇ ਬੱਚੇ ਪ੍ਰਾਪਤ ਕਰ ਰਹੇ ਆ, ਉਹ ਇਹ ਸਾਡੇ ਸਕੂਲ ਜਿਹੜੇ ਕਲਗੀਧਰ ਸਕੂਲ ਦੇ ਨੇ, ਤੇਜਵੀਰ ਸਿੰਘ ਨੇ, MD ਨੇ, ਸਰਦਾਰ ਬਲਦੇਵ ਸਿੰਘ ਵਿਰਕ ਸਾਡੇ ਅੰਕਲ ਜੀ ਜਿਹੜੇ ਕਿ ਚੇਅਰਮੈਨ ਸਾਹਿਬ ਨੇ। ਸੋ ਇਹਨਾਂ ਦਾ ਸ਼ੁਰੂ ਤੋਂ ਐਜੂਕੇਸ਼ਨ ਨਾਲ ਸੰਬੰਧ ਰਿਹਾ ਵਾ। ਸੋ ਇਹ ਸਾਰੀਆਂ ਐਜੂਕੇਸ਼ਨ ਦੇ ਡਰਾਬੈਕਸ ਜਾਣਦੇ ਆ, ਜਿਹੜੀਆਂ ਵੀ ਕਮੀਆਂ ਪੇਸ਼ੀਆਂ ਨੂੰ ਦੂਰ ਕਰਦੇ ਆ ਤੇ ਬੱਚਿਆਂ ਨੂੰ ਇਹੋ ਜਿਹੀ ਸਿੱਖਿਆ ਦਿੰਦੇ ਆ ਕਿ ਬੱਚੇ ਜਿਹੜੇ ਆ ਸਮਾਜ ਦੇ ਵਿੱਚ ਇੱਕ ਚੰਗੇ ਇਨਸਾਨ ਬਣ ਕੇ ਤੇ ਸਮਾਜ ਦੀ ਸੇਵਾ ਕਰ ਸਕਣ।
ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ?
ਸਰ, ਅੱਜ ਸਾਡੇ ਪਿੰਡ ਗੁਰੂ ਕਲਗੀਧਰ ਪਬਲਿਕ ਸਕੂਲ ਦੇ ਵਿੱਚ ਜਿਹੜਾ ਐਨੂਅਲ ਸਪੋਰਟ ਡੇ, ਉਹਦੇ ਸਬੰਧ 'ਚ ਅਸੀਂ ਸਾਰੇ ਅੱਜ ਇੱਥੇ ਪਹੁੰਚੇ ਹਾਂ ਤੇ ਬਹੁਤ ਵਧੀਆ ਉਪਰਾਲਾ ਹੈ ਕਲਗੀਧਰ ਸਕੂਲ ਦਾ। ਇਹਦੀਆਂ ਤਿੰਨ ਬ੍ਰਾਂਚਾਂ ਨੇ, ਜਿਵੇਂ ਦਾਲਮ ਤੇ ਜਸਰਾਉਰ ਤੇ ਕੋਟਲੀ ਅੰਬ। ਔਰ ਅਸੀਂ ਵੇਖ ਰਹੇ ਸੀ ਬੱਚਿਆਂ ਦੀ ਜਿਹੜੀ ਪਰਫਾਰਮੈਂਸ ਹੈ ਖੇਡਾਂ ਦੇ ਵਿੱਚ। ਜਿਵੇਂ ਸਾਨੂੰ ਆਮ ਸਕੂਲਾਂ ਦੇ ਵਿੱਚ ਆਪਾਂ ਵੇਖਦੇ ਹਾਂ, ਇਕੱਲਾ ਪੜ੍ਹਾਈ ਤੇ ਹੀ ਜ਼ੋਰ ਦਿੱਤਾ ਜਾਂਦਾ ਹੈ, ਪਰ ਇਸ ਸਕੂਲ ਦੀ ਇਹ ਖਾਸੀਅਤ ਹੈ ਕਿ ਪੜ੍ਹਾਈ ਦੇ ਨਾਲ ਨਾਲ ਜਿਹੜੇ ਹਰ ਤਰ੍ਹਾਂ ਦੀ ਐਕਟੀਵਿਟੀ, ਜਿਵੇਂ ਗੇਮਾਂ ਦੇ ਵਿੱਚ ਜ਼ਿਆਦਾ ਜਿਹੜਾ ਬੱਚਿਆਂ ਨੂੰ ਪ੍ਰਫੁੱਲਤ ਕੀਤਾ ਜਾ ਰਿਹਾ ਹੈ, ਉਹਦੇ ਵਿੱਚ ਸਾਡਾ ਆਉਣ ਵਾਲਾ ਜਿਹੜਾ ਭਵਿੱਖ, ਛੋਟੇ ਬੱਚੇ ਨੇ, ਉਹ ਇੱਕ ਤੇ ਨਸ਼ਿਆਂ ਤੋਂ ਦੂਰ ਰਹਿਣਗੇ ਔਰ ਦੂਸਰਾ ਜਿਹੜਾ ਖੇਡਾਂ ਦੇ ਵਿੱਚ ਮੱਲਾਂ ਮਾਰ ਕੇ ਆਪਣਾ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਪਹੁੰਚ ਕੇ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਗੇ। ਅਸੀਂ ਆਪਣੇ ਪਿੰਡ ਵੱਲੋਂ, ਸਮੁੱਚੀ ਪੰਚਾਇਤ ਵੱਲੋਂ ਇਹਨਾਂ ਦਾ ਸਕੂਲ ਦਾ ਬਹੁਤ ਬਹੁਤ ਮੈਨੇਜਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਉਚੇਚੇ ਤੌਰ ਤੇ ਸਾਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਕੀਤਾ ਹੈ ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਬੱਚੇ ਇਸੇ ਤਰ੍ਹਾਂ ਦੀ ਸਿੱਖਿਆ ਲੈ ਕੇ ਔਰ ਖੇਡਾਂ ਦੇ ਵਿੱਚ ਇਸ ਤਰ੍ਹਾਂ ਹੀ ਮਾਰਕੇ ਮਾਰਨਗੇ ਤੇ ਬੜਾ ਆਪਣੇ ਇਲਾਕੇ ਦਾ ਨਾਂ ਰੋਸ਼ਨ ਕਰਨਗੇ। ਮੈਂ ਸਮੁੱਚੇ ਇਲਾਕੇ ਵੱਲੋਂ ਪ੍ਰਬੰਧਕ ਕਮੇਟੀ ਦਾ, ਸਾਡੇ ਪ੍ਰਿੰਸੀਪਲ ਸਾਹਿਬ ਜੀ, ਡਾਇਰੈਕਟਰ ਸਾਹਿਬ ਔਰ ਚੇਅਰਮੈਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਕੋਟਲੀ ਅੰਬ ਵਿਖੇ ਜਿਹੜੇ ਬਹੁਤ ਹੀ ਮਕਬੂਲ ਸਕੂਲ ਸ੍ਰੀ ਗੁਰੂ ਦਸਮ ਪਿਤਾ ਦੇ ਨਾਂ ਤੇ ਜਿਹੜਾ ਰੱਖਿਆ ਕਲਗੀਧਰ ਪਬਲਿਕ ਸਕੂਲ, ਉਹਨਾਂ ਦੇ ਸਪੋਰਟਸ ਐਨੂਅਲ ਡੇ ਤੇ ਮੈਂ ਆਇਆ। ਬੜੀ ਖੁਸ਼ੀ ਹੋਈ ਹੈ ਕਿ ਸਾਡੇ ਪਛੜੇ ਖੇਤਰ ਦੇ ਵਿੱਚ ਸਰਦਾਰ ਬਲਦੇਵ ਸਿੰਘ ਜੀ ਦੀ ਰਹਿਨੁਮਾਈ ਦੇ ਵਿੱਚ, ਤੇਜਵੀਰ ਸਿੰਘ ਜੀ ਡਾਇਰੈਕਟਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਸਕੂਲ ਜਿਹੜਾ ਨਵੀਆਂ ਪਿਰਤਾਂ ਪਾ ਰਿਹਾ ਬੱਚਿਆਂ ਦੇ ਵਿੱਚ, ਜਿੱਥੇ ਸਪੋਰਟਸ ਦੇ ਵਿੱਚ ਰੁਚੀਆਂ ਪੈਦਾ ਕਰਨ ਲਈ ਸਪੋਰਟਸ ਐਨੂਅਲ ਡੇ ਮਨਾਇਆ ਜਾ ਰਿਹਾ, ਨਾਲ ਦੀ ਨਾਲ ਇੱਕ ਸੰਦੇਸ਼ ਹੈਗਾ ਬੱਚਿਆਂ ਨੂੰ ਕਿ ਸੰਘਰਸ਼ ਕਰਨ, ਅੱਗੇ ਵਧਣ, ਟੀਮ ਸਪਿਰਿਟ ਲੈ ਕੇ ਔਰ ਸਾਰੇ ਜਿਹੜੇ ਚੰਗੇ ਖਿਆਲਾਤ ਆਪਣੇ ਮਨ ਦੇ ਵਿੱਚ ਲੈ ਕੇ ਜਾਣ। ਸੋ ਇਹ ਸਭ ਲਈ ਅਦਾਰਾ ਗੁਰਦੁਆਰਾ ਗੁਰੂ ਕਲਗੀਧਰ ਸਕੂਲ ਦਾ ਮੈਂ ਬਹੁਤ ਮਸ਼ਕੂਰ ਹਾਂ ਇਸ ਗੱਲ ਤੋਂ।